ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlogs 'ਚ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਦਿਨ ਹੈਗਾ ਜੀ ਬੁੱਧਵਾਰ ਦਾ। ਵੀਡੀਓ ਸ਼ੁਰੂ ਕਰਨ ਲੱਗੇ ਸੀ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਮੇਰੀ ਵੀਡੀਓ ਕਿਵੇਂ ਲੱਗਦੀ ਹੁੰਦੀ ਆ। ਤੇ ਸੁਬਾਹ ਦਾ ਟਾਈਮ ਸੀਗਾ ਇਹ ਸਵਾ ਕੁ ਛੇ ਦਾ, ਸਾਢੇ ਕੁ ਛੇ ਦਾ। ਇੱਥੇ ਲਾਹ ਰਹੇ ਸੀਗੇ ਅੱਜ ਅਸੀਂ ਮੱਛਰਦਾਨੀ। ਊਂ ਤਾਂ ਚੱਲ ਹਜੇ ਪੰਜ ਸੱਤ ਦਿਨ ਹੋਰ ਰਹਿੰਦੀ। ਅੱਜ ਨਾ ਸਾਡੀ ਝੋਟੀ ਇਹਦੇ ਵਿੱਚ ਦੀ ਲੰਘ ਗਈ, ਉਹਨੇ ਪੱਟਤੀ ਸਾਰੀ, ਥੋੜ੍ਹੀ ਜਿਹੀ ਪਾੜ ਵੀ ਦਿੱਤੀ ਸੀਗੀ। ਫਿਰ ਮੈਂ ਸੋਚਿਆ ਵੀ ਚੱਲ ਲਾਹ ਹੀ ਦਿੰਦੇ ਹਾਂ, ਵੀ ਹੁਣ ਤਾਂ ਉਹ ਵੀ ਮੌਸਮ ਦਾ ਫਰਕ ਪੈ ਗਿਆ, ਮੱਛਰ ਇੰਨਾ ਨਹੀਂ ਹੈਗਾ, ਚੱਲ ਜੇ ਪੰਜ ਚਾਰ ਦਿਨ ਹੋਊਗਾ ਤਾਂ ਧੂੰਆਂ ਕਰ ਦਿਆਂਗੇ। ਦੁਬਾਰੇ ਸਾਨੂੰ ਸੈੱਟ ਕਰਨੀ ਔਖੀ ਹੋਈ, ਕੁਛ ਪਾਟ ਗਈ ਸੀਗੀ। ਫਿਰ ਮੈਂ ਮੇਰੇ ਡੈਡੀ ਨੂੰ ਆਖਿਆ, ਮੈਂ ਕਿਹਾ ਲਾਹ ਹੀ ਦੇ, ਚੱਲ ਹੁਣ ਚਾਰ ਦਿਨਾਂ ਤੋਂ ਵੀ ਲਾਉਣੀ ਹੈਗੀ। ਮੈਂ ਕਿਹਾ ਨਾਲੇ ਸਾਹ ਜਿਹਾ ਆ ਗਿਆ ਸੀਗਾ। ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਇੱਥੋਂ ਆਰਾਮਦਾਰੀ ਜਿਹੀ ਆ ਗਈ ਵਧੀਆ ਜਦੋਂ ਲਹਿ ਗਈ। ਵੀ ਚੱਲ ਮੱਛਰ ਕਰਕੇ ਲਾ ਰੱਖੀ ਸੀਗੀ, ਥਾਂ ਆਪਣੇ ਤੰਗ ਹੈਗਾ, ਤੰਗ ਜੇ ਥਾਂ 'ਚ ਤਾਂ ਨਾ ਜਦੋਂ ਮੱਛਰ ਲੱਗੀ ਹੋਈ ਸੀਗੀ ਬਸ ਸਾਹ ਜਿਹਾ ਘੁੱਟਦਾ ਸੀਗਾ। ਮੱਛਰ ਤੋਂ ਤਾਂ ਬਹੁਤ ਆਰਾਮਦਾਰੀ ਸੀ। ਅਸੀਂ ਧੂੰਆਂ ਨਹੀਂ ਕਰਿਆ ਜਿੱਦਣ ਦੀ ਲਾਈ ਸੀਗੀ, ਧੂੰਆਂ ਕਰਨਾ ਨਹੀਂ ਪਿਆ। ਸੰਭਰ ਕੇ ਸਾਰਾ ਗੋਹਾ ਮੈਂ ਡੇਗਤਾ ਸੀਗਾ। ਇਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਬਸ ਇਹ ਘੋਲੂ ਵਾਲਾ ਫਰਸ਼ ਆਪਣਾ ਉਰਲਾ, ਕੰਧੋਲੀ ਤੋਂ ਉਰਲੇ ਪਾਸੇ, ਇਹ ਮੈਂ ਸੰਭਰ ਦਿੰਦੀ ਹੁੰਦੀ ਹਾਂ ਵੱਡੇ ਮਾਂਜੇ ਨਾਲ। ਪਿੱਛੇ ਤੋਂ ਤਾਂ ਫਿਰ ਹਰਮਨ ਨੇ ਸੰਭਰਨਾ ਹੁੰਦਾ ਹੈਗਾ ਝਾੜੂ ਨਾਲ, ਉਹ ਅੰਦਰੋਂ ਸਾਰਾ ਲੈ ਕੇ ਆਉਂਦੀ ਹੈਗੀ। ਅਤੇ ਇਹ ਮੈਂ ਵੱਡੇ ਮਾਂਜੇ ਨਾਲ ਸੰਭਰ ਦਿੰਦੀ ਹੁੰਦੀ ਹਾਂ, ਫਿਰ ਵੀ ਬਾਹਰ ਬੂਰ ਸੰਭਰਨਾ ਹੁੰਦਾ ਗਾ ਨਾਲ। ਅਤੇ ਜੋਤ ਨਹਾਈ ਜਾਂਦਾ ਸੀਗਾ, ਸਕੂਲ ਜਾਣਾ ਸੀਗਾ ਉਹਨੇ। ਬਸ ਉਹਦੇ ਨਹਾਉਂਦੇ ਕਰਦੇ ਮੈਂ ਆਪਦਾ ਇੱਧਰੋਂ ਕੰਮ ਸਾਰਾ ਨਿਬੇੜ ਲੈਂਦੀ ਹੁੰਦੀ ਹਾਂ। ਉਹਨੂੰ ਚਾਹ ਪਿਆ ਕੇ ਲੱਗਦੀ ਹੁੰਦੀ ਹੈਗੀ। ਨਹਾਉਂਦੇ ਕਰਦੇ ਉਹਦੀ ਵਰਦੀ ਰੱਖਿਆ ਆਉਂਦੀ ਹੁੰਦੀ ਹੈਗੀ ਵੀ ਪਾ ਲੂਗਾ, ਸਾਰਾ ਕੁਛ ਉਹਦਾ ਧਰਿਆ ਆਉਂਦੀ ਹੁੰਦੀ ਹਾਂ ਮੈਂ। ਇੱਧਰੋਂ ਸਾਰਾ ਨਿਬੇੜ ਕੇ ਫਿਰ ਉੱਧਰ ਜਾਂਦੀ ਹੁੰਦੀ ਹੈਗੀ। ਅਤੇ ਮੱਛਰਦਾਨੀ ਮੈਂ ਇੱਥੇ ਟੱਬ 'ਚ ਧਰ ਲਈ ਸੀਗੀ ਅਤੇ ਵੀ ਟੂਟੀ ਆਈ ਤੋਂ ਪਾਣੀ ਪਾ ਦੂੰਗੀ। ਉਹ ਤਾਂ ਪਾਣੀ ਬਹੁਤ ਪੈਂਦਾ, ਫਿਰ ਮੈਂ ਕਿਹਾ ਚੱਲ ਟੂਟੀ ਚਲਾ ਕੇ ਕਾਹਨੂੰ ਪਾਉਣਾ ਹੈਗਾ, ਦੂਜੀਆਂ ਵਿੱਚ ਆਪਾਂ ਟੂਟੀ ਆ ਗਈ ਜਦੋਂ ਉਹਦੀ ਪਾਵਾਂਗੇ। ਇਹ ਮੈਂ ਸਾਰਾ ਸੰਭਰ ਕੇ ਇੱਥੋਂ ਫਿਰ ਅੱਗੇ ਬਾਹਰ ਵੀ ਸੰਭਰ ਆਉਂਦੀ ਹੁੰਦੀ ਹੈਗੀ। ਬਾਹਰ ਮੈਂ ਸੁਨੇਹਾ ਹੀ ਸੰਭਰਦੀ ਹੁੰਦੀ। ਉਦੋਂ ਬਾਅਦ ਤਾਂ ਫਿਰ ਕੇਰਾਂ ਇੱਧਰ ਆ ਗਏ, ਫਿਰ ਤਾਂ ਜੋਤ ਤਿਆਰ ਕਰਨਾ, ਰੋਟੀ ਬਣਾਉਣੀ, ਅੱਠ ਸਾਢੇ ਅੱਠ ਵਜੇ ਤੱਕ ਫਿਰ ਇੱਧਰ ਹੀ ਟਾਈਮ ਪਾਸ ਹੋ ਜਾਂਦਾ ਗਾ। ਇੱਥੇ ਲੱਗ ਗਈ ਸੀਗੀ ਮੈਂ ਜੋਤ ਦਾ ਸਿਰ ਵਾਹੁਣ।
ਇਹ ਇੱਥੇ ਦੇਖੀ ਜਾਂਦਾ ਸੀਗਾ ਵੀਡੀਓ, ਜਿਹੜਾ ਵੀ ਰਾਜ ਕਰੇਗਾ ਖਾਲਸਾ ਤੇ ਕਹਿੰਦੇ ਵੀ ਲਾਇਆ ਗਾ ਵੀ ਕਿਸੇ ਨੇ ਬੋਲਣਾ ਨਹੀਂ, ਵੀ ਕੈਦ ਹੋਊਗੀ, ਪਤਾ ਨਹੀਂ ਕਿਵੇਂ ਜਿਹੇ ਕਹਿੰਦੇ ਨੇ। ਇਹ ਨਾਲੇ ਮੈਨੂੰ ਦੱਸੀ ਜਾਂਦਾ ਸੀਗਾ, ਨਾਲੇ ਆਪ ਕਹੀ ਜਾਂਦਾ ਸੀਗਾ ਵੀ ਹੈ ਨਾ ਇਹ ਤਾਂ ਕਰਨ ਹੋਣਾ ਔਖਾ ਗਾ ਵੀ ਸਿੱਖ ਰਾਜ ਕਿਵੇਂ ਛੱਡ ਸਕਦੇ ਆਪਾਂ, ਰਾਜ ਕਰੇਗਾ ਖਾਲਸਾ ਕਿਵੇਂ ਛੱਡ ਸਕਦਾ ਕੋਈ, ਅਤੇ ਵੀ ਇਹ ਤਾਂ ਬਹੁਤ ਗਲਤ ਹੈਗਾ। ਨੇ ਮੈਨੂੰ ਦੱਸੀ ਜਾਂਦਾ ਸੀਗਾ, ਜੋਤ ਨਾਲੇ ਦੇਖੀ ਜਾਂਦਾ ਸੀਗਾ ਇੱਥੇ। ਆਵਾਜ਼ ਬਾਈ ਵਾਹਵਾ ਕਰੀ ਬੈਠਾ ਸੀ ਉਹ, ਫਿਰ ਅਸੀਂ ਬੰਦ ਕਰਤੀ ਸੀਗੀ ਉਹ ਆਵਾਜ਼, ਸੁਣੀ ਜਾਂਦਾ ਸੀਗਾ। ਇਹਨੂੰ ਬਹੁਤ ਰਹਿੰਦਾ ਇਹੋ ਜਿਹੀਆਂ ਖਬਰਾਂ ਦਾ, ਦੇਖਦਾ ਹੈਗਾ ਇਹ ਜਿਹੀ ਖਬਰ। ਜੋਤ ਦਾ ਸਿਰ ਵਾਹਤਾ ਸੀ ਆਪਾਂ, ਤਿਆਰ ਕਰਤਾ ਸੀਗਾ, ਰੋਟੀ ਰੂਟੀ ਉਹਦੀ ਬਣਾਤੀ ਸੀ, ਟੂਟੀ ਆ ਗਈ ਸੀਗੀ। ਇਹ ਤੋਂ ਬਾਅਦ ਹਰਮਨ ਉੱਧਰੋਂ ਜਦੋਂ ਝਾੜੂ ਝੂੜੂ ਕੱਢਦੀ ਹੈ, ਸਕੂਟਰੀ ਇੱਧਰ ਖੜ੍ਹਾ ਲੈਂਦੀ ਹੈਗੀ। ਜੋਤ ਸਕੂਲੋਂ ਗੁਰੂ ਘਰੋਂ ਆਉਂਦਾ ਹੁੰਦਾ, ਗੁਰੂ ਘਰ ਜਾਂਦਾ ਸਕੂਟਰੀ 'ਤੇ। ਫਿਰ ਉਹ ਪਹਿਲਾਂ ਇੰਨਾ ਵਧੀਆ ਚੰਗਾ ਭਲਾ ਤੁਰ ਕੇ ਜਾਂਦਾ ਹੁੰਦਾ ਸੀ, ਇਹਨੂੰ ਜੰਮੀ ਸੁੱਖ ਪੈ ਗਿਆ, ਹੁਣ ਸਕੂਟਰੀ 'ਤੇ ਗੁਰੂ ਘਰ ਜਾਂਦਾ ਹੈਗਾ। ਫਿਰ ਇਹ ਹਰਮਨ ਇੱਥੇ ਖੜਵਾ ਲੈਂਦੀ ਹੈ ਤੋਂ ਵੀ ਮੈਂ ਇਹਨੂੰ ਹੇਠੋਂ ਹੇਠੋਂ ਧੋਊਂਗੀ, ਗਾਰਾ ਗੂਰਾ ਲੱਗਿਆ ਹੁੰਦਾ ਹੈਗਾ। ਲਿਬੜੀ ਸਕੂਟਰੀ ਜੰਮੀ ਨਹੀਂ ਲੈ ਕੇ ਜਾਂਦੀ, ਇਹ ਸਾਰੀ ਸਾਫ਼ ਕਰਦੀ ਹੈਗੀ ਝਾੜੂ ਝੂੜੂ ਪੋਚਾ ਕਰਨ ਤੋਂ ਬਾਅਦ। ਅਤੇ ਫਿਰ ਮੈਂ ਨਾ ਇੱਥੇ ਟੱਬ 'ਚ ਦੱਬਤੀ ਸੀਗੀ ਮੱਛਰਦਾਨੀ ਸਮਾਰ ਕੇ ਚੰਗੀ ਤਰ੍ਹਾਂ, ਵੀ ਸਾਰੀ ਮੱਛਰ ਦਾ ਹੁੰਦਾ ਗਾ ਕਾਲਾ ਕਾਲਾ ਜਿਹਾ ਸਾਰਾ ਰੇਤਾ ਰਾਵਾ ਜਿਹਾ, ਹੇਠੋਂ ਗੋਹੇ ਗੂਹੇ ਦੇ ਛਿੱਟੇ ਹੀ ਵੱਜੇ ਹੋਏ ਨੇਗੇ ਮੱਛਰਦਾਨੀ 'ਚ। ਸਾਰਾ ਲੈ ਜੂਗਾ ਵਧੀਆ, ਉਗਲ ਜੂਗੀ। ਡੋਬ ਕੇ ਰੱਖਤੀ ਸੀਗੀ ਮੈਂ ਦਸ ਵੀਹ ਮਿੰਟ ਇਹ, ਓਨਾ ਚਿਰ ਆਪਾਂ ਟੈਂਕੀ ਚਲਾਤੀ ਸੀਗੀ, ਪੈਪ ਪਾਣੀ ਉੱਪਰ ਚੜ੍ਹਾਤਾ ਸੀ। ਭਾਰੀ ਹੋ ਗਈ ਸੀਗੀ ਮੱਛਰਦਾਨੀ ਭਿੱਜ ਕੇ, ਇੱਕ ਹੱਥ ਨਾਲ ਖਿੱਚੀ ਨਹੀਂ ਜਾਂਦੀ ਸੀ। ਬਾਕੀ ਮੈਨੂੰ ਐ ਸੀ ਵੀ ਕਿਤੇ ਖਿੱਚਦੀ ਤੋਂ ਪਾਟ ਵੀ ਨਾ ਜਾਵੇ। ਦੋ ਸਾਲ ਪੁਰਾਣੀ ਹੈ ਮੱਛਰਦਾਨੀ ਸਾਡੀ, ਤਾਂ ਹੀ ਝੋਟੀ ਨੇ ਛੇਤੀ ਪਾੜਤੀ ਅੱਜ। ਬਸ ਜਦੋਂ ਉੱਧਰੋਂ ਆਉਂਦੇ ਆਂਗੇ ਕੰਮ ਕੋਈ ਨਾ ਕੋਈ ਤਿਆਰੀ ਰਹਿੰਦਾ, ਮੱਝਾਂ ਕੰਨੀਓ ਆ ਕੇ ਬੱਚਿਆਂ ਨੂੰ ਸਕੂਲ ਦਾ ਕਰਨਾ, ਫਿਰ ਫਿਰ ਇੱਧਰ ਟੂਟੀ ਆ ਜਾਂਦੀ ਹੈਗੀ। ਇਹ ਫਿਰ ਇੱਥੇ ਮੈਂ ਕੱਢ ਲਈ ਸੀ ਮੱਛਰਦਾਨੀ, ਕਾਲਾ ਕਾਲਾ ਪਾਣੀ ਨਿਕਲਿਆ, ਬਹੁਤ ਰੇਤਾ ਰਾਵਾ ਨਿਕਲਿਆ ਮੱਛਰਦਾਨੀ 'ਚੋਂ।
ਸਕੂਟਰੀ ਫਿਰ ਮੈਂ ਇਹਨਾਂ ਤੋਂ ਸਾਈਡ 'ਤੇ ਲਵਾਈ ਵੀ ਮੈਨੂੰ ਡਿੱਕਾ ਲੱਗਦਾ ਹੈਗਾ ਇਹਨੂੰ, ਮੈਂ ਕਿਹਾ ਪਾਸੇ ਕਰੋ। ਫਿਰ ਤੂੰ ਹਰਮਨ ਨੂੰ ਕਿਹਾ ਵੀ ਜੇ ਤੂੰ ਧੋਵੇਂਗੀ ਫਿਰ ਕਰ ਲਈ ਇੱਧਰਲੇ ਪਾਸੇ, ਡਿੱਕਾ ਜਿਹਾ ਲੱਗੀ ਜਾਂਦਾ ਸੀਗਾ ਮੈਨੂੰ ਵਿੱਚ। ਇਹ ਗੱਟਾ ਜਿਹਾ ਉੱਪਰ ਪੈਪ ਜਿਹੀ 'ਚ ਥੁੰਨਿਆ ਹੋਇਆ ਸੀਗਾ ਮੱਛਰ ਵੜਨ ਤੋਂ, ਇਹ ਵੀ ਫਿਰ ਮੈਂ ਨਾਲ ਹੀ ਧੋਤਾ ਸੀਗਾ। ਇਸੇ ਗੱਟੇ 'ਚ ਪਾ ਕੇ ਆਪਾਂ ਰੱਖ ਦਾਂਗੇ ਮੱਛਰਦਾਨੀ। ਅਗਲੀ ਵਾਰ ਖੇ ਫੇਰ ਕੰਮ ਲੈ ਲਾਂਗੇ ਤੋਂ ਜਿਹੜੀ ਪਾਟੀ ਆ ਭਰਿਆੜ ਮਾਰ ਲਾਂਗੇ। ਅਤੇ ਮੈਂ ਚੰਗੀ ਤਰ੍ਹਾਂ ਕੱਢਤਾ ਸੀਗਾ ਪੈਪ ਨਾਲ ਰੇਤਾ ਜਿਹੜਾ ਰਹਿੰਦਾ ਸੀਗਾ, ਉਗਲ ਗਿਆ ਸੀ ਜਮਾਂ। ਅਤੇ ਫਿਰ ਫਿਰ ਮੈਂ ਇਹ ਪਾਣੀ 'ਚ ਹੀ ਰੱਖਤੀ ਸੀਗੀ ਡੋਬ ਕੇ, ਵੀ ਚੱਲ ਜਿਹੜਾ ਹੋਊਗਾ ਹੈ ਨਾ ਹੋਰ ਨਿਕਲ ਜੂਗਾ। ਵੀ ਇੱਥੋਂ ਪਾਟ ਗਈ ਸੀਗੀ ਇਹ ਸਿੱਧੀ ਨਾ, ਜਿਵੇਂ ਦੀਂਦਾ ਨਹੀਂ ਹੁੰਦਾ ਝੋਟੀਆਂ ਹੀ ਸਿੱਧੀ ਵਿੱਚ ਦੀ ਲੰਘਣ ਲੱਗ ਗਈ। ਚੰਗੀਆਂ ਭਲੀਆਂ ਰੋਜ਼ ਸਾਈਡ ਦੀ ਲੰਘਦੀਆਂ ਲੰਘਦੀਆਂ, ਅੱਜ ਪਤਾ ਨਹੀਂ ਕੀ ਹੋ ਗਿਆ ਉਹਨੂੰ, ਸਿੱਧੀ ਧੁੱਸ ਦੇ ਕੇ ਵਿੱਚ ਦੀ ਨਿਕਲ ਗਈ। ਇੱਥੋਂ ਲੀਰਾਂ ਜਿਹੀਆਂ ਬੰਨੀਆਂ ਹੋਈਆਂ ਸੀਗੀਆਂ ਉੱਪਰ, ਜਦੋਂ ਪਾਈਪ ਨਾਲ ਬੰਨੀ ਹੋਈ ਸੀਗੀ, ਉਹ ਲੀਰਾਂ ਜਿਹੀਆਂ ਖੋਲ੍ਹਦੀ ਸੀ ਮੈਂ। ਬਸ ਇਹ ਵੀਡੀਓ ਸਾਰੀ ਮੈਂ ਵੋਇਸ ਰਿਕਾਰਡਿੰਗ ਰਿਕਾਰਡਿੰਗ ਕਰੀ ਹੈਗੀ। ਅਤੇ ਕੈਮਰਾ ਫੋਨ ਫੜਨ ਦਾ ਕਿਸੇ ਨੂੰ ਟਾਈਮ ਨਹੀਂ ਹੁੰਦਾ ਸਵੇਰੇ ਸਵੇਰੇ। ਫਿਰ ਜੇ ਆਪਾਂ ਨਹੀਂ ਵੀਡੀਓ ਬਣਾਉਂਦੇ ਹੈ ਨਾ, ਫਿਰ ਕੋਈ ਵਲੋਗ ਨਹੀਂ ਹੁੰਦਾ ਪਾਉਣ ਨੂੰ ਵੀ, ਵਲੋਗ ਰੋਜ਼ ਪਾਉਣਾ ਪੈਂਦਾ ਹੈਗਾ, ਕਿਸੇ ਨਾ ਕਿਸੇ ਚੀਜ਼ ਦਾ ਬਣਾਉਣਾ ਹੀ ਪੈਂਦਾ ਆਪਾਂ ਨੂੰ ਕੰਮ ਦਾ। ਫਿਰ ਰੋਜ਼ ਇੱਕ ਕੰਮ ਦਾ ਹੀ ਬਣਾਉਂਦੇ ਹਾਂ ਜੇ, ਫਿਰ ਵੀ ਨਹੀਂ ਚੰਗਾ ਜਿਹਾ ਲੱਗਦਾ। ਇੱਧਰ ਪਤਾ ਨਹੀਂ ਮੈਨੂੰ ਕੀ ਕਹੀ ਜਾਂਦੀ ਸੀਗੀ ਹਰਮਨ। ਸਵੇਰੇ ਸਵੇਰੇ ਤਾਂ ਬਹੁਤ ਕੰਮ ਹੁੰਦੇ ਨੇਗੇ, ਬੁੜੀਆਂ ਤਾਂ ਬਹੁਤ ਹੁੰਦੇ ਨੇ, ਬੰਦਿਆਂ ਨੂੰ ਤਾਂ ਇੱਕ ਕੰਮ ਹੁੰਦਾ ਗਾ, ਸਵੇਰੇ ਉੱਠ ਕੇ ਖੇਤ ਵਗ ਜਾਂਦੇ ਨੇ। ਚੱਲ ਖੇਤ ਆਪਦਾ ਇੱਕ ਕੰਮ ਲੱਗੇ ਰਹਿੰਦੇ ਆ, ਇੱਥੇ ਤਾਂ ਇੱਕ ਕੰਮ ਕਰ ਲੈਂਦੇ ਹਾਂ, ਇੱਕ ਛੱਡ ਦਿੰਦੇ ਹਾਂ। ਨਾਲੇ ਕੋਈ ਬੁੜੀਆਂ ਦਾ ਨਾਂ ਨਹੀਂ ਹੁੰਦਾ, ਇਹ ਪੱਕੀ ਗੱਲ ਆ। ਜਦੋਂ ਨੂੰ ਖੇਤੋਂ ਆਉਂਦੇ ਨੇ ਉਦੋਂ ਨੂੰ ਆਪਾਂ ਵਿਹਲੇ ਹੋ ਕੇ ਬਹਿ ਜਾਂਦੇ ਹਾਂ, ਬਸ ਫਿਰ ਇਹਨਾਂ ਨੂੰ ਇਹੀ ਹੁੰਦਾ ਵੀ ਇਹ ਤਾਂ ਵਿਹਲੀ ਬੈਠੀਆਂ ਨੇ। ਐ ਨਹੀਂ ਦੇਖਦੇ ਹੁੰਦੇ ਵੀ ਕੰਮ ਕਿਹਨੇ ਕਰਿਆ ਗਾ ਸਵੇਰੇ ਸਵੇਰੇ। ਮੈਨੂੰ ਲੱਗਦਾ ਵੀ ਸਾਰੇ ਘਰਾਂ 'ਚ ਹੀ ਬੰਦੇ ਹੋਣਗੇ ਜਿਹੜੇ ਕਹਿੰਦੇ ਆ ਵਿਹਲੀਆਂ ਹੀ ਹੋਗੀਆਂ।
ਇਹਨੂੰ ਮੈਂ ਇੱਥੇ ਫੇਰ ਦੱਬਤਾ ਸੀਗਾ, ਬਸ ਮੈਨੂੰ ਵਹਿਮ ਹੀ ਰਿਹਾ ਵੀ ਗਾਰਾ ਮਿੱਟੀ ਰਹਿ ਨਾ ਜਾਵੇ, ਵਧੀਆ ਧੋਤੀ ਜਾਵੇ। ਫਿਰ ਮਿੱਟੀ ਖਾ ਜਾਂਦੀ ਕੁਛ ਤਾਂ ਪਹਿਲਾਂ ਪੁਰਾਣੀ ਹੈਗੀ ਮੱਛਰਦਾਨੀ ਵੀ, ਚੱਲ ਕੁਛ ਇਹਨੂੰ ਮਿੱਟੀ ਖਾ ਜੂਗੀ, ਜਮੀ ਬੋਦੀ ਹੋ ਜੂਗੀ। ਚੰਗੀ ਤਰ੍ਹਾਂ ਧੋਤੀ ਸੀਗੀ ਮੱਛਰਦਾਨੀ ਤਾਂ ਮੈਂ। ਚਲੋ ਮੈਂ ਰੱਖਤੀ ਸੀਗੀ ਵੀ ਹੋਰ ਨਿਕਲ ਜੂ ਪਾਣੀ ਇਹਦਾ ਸਮਾਰ ਕੇ ਵੀ। ਫਿਰ ਮੈਂ ਨਾ ਇਹਦੇ ਡੈਡੀ ਆਏ ਤੋਂ ਸੁੱਕਣੀ ਪਵਾਈ ਸੀਗੀ, ਇਹ ਦੋਨਾਂ ਜਣਿਆਂ ਨੇ ਸਿੱਟੀ ਅਸੀਂ ਚੱਕ ਕੇ। ਇੱਥੇ ਲੱਗ ਗਈ ਸੀਗੀ ਮੈਂ ਇੱਧਰ ਫਰਸ਼ ਧੋਣ, ਝਾੜੂ ਪੋਚਾ ਹਰਮਨ ਨੇ ਕਰਤਾ ਸੀਗਾ। ਉਹ ਮੈਨੂੰ ਕਹਿੰਦੀ ਸੀ ਹੁਣ ਪੋਚਾ ਲਾਏ ਤੋਂ ਬਾਅਦ ਤੂੰ ਧੋਣ ਲੱਗ ਗਈ ਵੀ ਉੱਧਰ ਛਿੱਟੇ ਮਾਰੇਂਗੀ ਪਾਣੀ ਦੇ। ਮੈਂ ਕਿਹਾ ਚੱਲ ਮੈਂ ਦੁਬਾਰੇ ਮਾਰ ਦੂੰਗੀ ਲੀਰ ਮਾੜੀ ਜੀ। ਬਹੁਤ ਦੇਰ ਹੋ ਗਈ ਸੀ ਐਤਕੀ ਸਾਡੀ ਇਹ ਲੋਕਟ ਵਾਲਾ ਫਰਸ਼ ਧੋਤੇ ਨੂੰ, ਬਾਹਲਾ ਖਰਾਬ ਹੋਇਆ ਪਿਆ ਸੀਗਾ, ਸੰਭਰਿਆ ਵੀ ਨਹੀਂ ਸੀ ਚੰਗਾ ਲੱਗਦਾ। ਐਤਕੀ ਹਰਮਨ ਨੇ ਪੋਚਾ ਵੀ ਨਹੀਂ ਲਾਇਆ ਕਈ ਦਿਨਾਂ ਤੱਕ, ਕਿਤੋਂ ਪੋਚਾ ਵੀ ਲਾ ਆਉਂਦੀ ਸੀ ਇਹ 'ਤੇ ਵਿੱਚ ਦੀ। ਝੜ ਜਾ ਰਿਹਾ ਨਾ ਐਤਕੀ ਕਣੀ ਕਣਾਮਣ ਜਾ, ਬਸ ਐਂ ਉਹ ਪਿੱਛੋਂ ਪਿੱਛੋਂ ਜਿਉਂ ਪਿੱਛੇ ਹੀ ਸਾਰੇ ਘਰ 'ਚ ਪੋਚਾ ਲਾ ਆਉਂਦੀ ਸੀ, ਇੱਥੇ ਨਹੀਂ ਲਾਇਆ ਉਹਨੇ ਕਈ ਦਿਨਾਂ ਦਾ। ਫਿਰ ਮੈਂ ਕਿਹਾ ਚੱਲ ਵੀ ਮੈਂ ਧੋ ਦਿੰਦੀ ਹੈਗੀ ਅੱਜ ਇਹਨੂੰ। ਟੂਟੀ ਸੁਨੇਹਾ ਆਈ ਸੀਗੀ, ਨਹੀਂ ਸੱਚ ਟੂਟੀ ਸਾਡੀ ਇੱਥੇ ਨਾ ਬਾਅਦ 'ਚ ਆਈ ਸੀਗੀ, ਵੀ ਬਾਅਦ 'ਚ ਆਈ ਹੁੰਦੀ ਜਦੋਂ ਰੋਟੀ ਰੂਟੀ ਬਣਾ ਬਣ ਜਾਂਦੀ ਹੈ ਜੋਤ ਦੀ। ਜੇ ਸਵੇਰੇ ਆਵੇ ਤਾਂ ਉੱਧਰ ਤੋਂ ਉਹੀ ਰੋਟੀ ਦਾ ਟਾਈਮ ਹੁੰਦਾ ਹੈਗਾ, ਉੱਧਰੋਂ ਟੂਟੀ ਦਾ ਟਾਈਮ, ਬਸ ਟੈਂਕੀ ਭਰ ਦਿਆਂਗੀ, ਆਪਦੇ ਕਰਨ ਵਾਲਾ ਕੰਮ ਨਹੀਂ ਹੁੰਦਾ ਇੰਨਾ। ਫਰਸ਼ ਫੁਰਸ਼ ਨਹੀਂ ਧੋਤਾ ਜਾਂਦਾ ਚੰਗੀ ਤਰ੍ਹਾਂ। ਇਹ ਫਰਸ਼ ਪਿਛਲਾ ਤਾਂ ਧੋਣਾ ਹੀ ਪੈਂਦਾ ਗਾ ਮੈਨੂੰ ਰੋਜ਼ ਹੀ, ਬਾਥਰੂਮ ਅਤੇ ਫਲੱਸ਼ ਤਾਂ ਆਪਾਂ ਧੋਣੀ ਆ ਹੈ ਨਾ ਰੋਜ਼। ਇਹ ਟਾਈਮ ਲੱਗਣ ਵਾਲਾ ਕੰਮ ਹੈਗਾ, ਟਾਈਮ ਲੱਗਦਾ ਗਾ। ਮੈਂ ਚੱਲ ਦੂਜੀ ਰੋਟੀ ਮੈਂ ਬਾਅਦ 'ਚ ਬਣਾਉਂਗੀ, ਹਰਮਨ ਤਾਂ ਲੇਟ ਜਾਂਦੀ ਹੈਗੀ। ਸਾਡੀ ਰੋਟੀ ਅਸੀਂ ਫੇਰ ਬਣਾਉਂਦੇ ਹੁੰਦੇ ਹਾਂ, ਇਕੱਲੇ ਜੋਤ ਦੀ ਬਣਾ ਦਿੰਦੀ ਹੁੰਦੀ ਹਾਂ ਮੈਂ ਪਹਿਲਾਂ। ਇੱਕ ਇਹ ਨਾ ਮੇਰੀ ਪੈਪ ਛੋਟੀ ਹੈਗੀ, ਕੁੱਤੀ ਨੇ ਚੱਬ ਕੇ ਵੱਢਤੀ ਸੀ ਇਹ, ਟੋਟਾ ਜੋੜਨਾ ਪੈਂਦਾ ਗਾ ਮੈਨੂੰ। ਮੱਝਾਂ ਕੰਨੀ ਵੀ ਸਿਰੇ ਵਾਲੀ ਮੱਝ 'ਤੇ ਨਹੀਂ ਜਾਂਦੀ ਪੈਪ, ਉੱਥੇ ਵੀ ਟੋਟਾ ਜੋੜ ਕੇ ਨਿਭਾਉਣੀਆਂ ਪੈਂਦੀਆਂ ਨੇ। ਬਸ ਐਂ ਵੀ ਜਿੰਨਾ ਚਿਰ ਡੰਗ ਲੈ ਜੇ ਚੱਲ ਫਿਰ ਨਵੀਂ ਮੰਗਵਾ ਲਾਂਗੇ। ਜਦੋਂ ਥੋੜ੍ਹਾ ਜਿਹਾ ਦੱਬ ਲੈਂਦੀ ਹਾਂ ਫਿਰ ਲਹਿ ਜਾਂਦੀ ਹੈਗੀ, ਉਹ ਜੋੜ ਖੁੱਲ੍ਹ ਜਾਂਦਾ ਗਾ। ਇੱਧਰ ਮੈਂ ਚੁੱਲ੍ਹੇ ਕੰਨੀਓ ਕੱਢਦੀ ਸੀਗੀ ਚੰਗੀ ਤਰ੍ਹਾਂ।
ਚੁੱਲ੍ਹੇ ਨੂੰ ਵੀ ਪੋਚਾ ਦੇਣ ਵਾਲਾ ਹੋਇਆ ਪਿਆ, ਰੋਜ਼ ਘੋਲ ਹੋ ਜਾਂਦੀ ਹੈਗੀ। ਬਸ ਬੱਦਲ ਜਿਹੇ ਨੂੰ ਦੇਖ ਕੇ ਫਿਰ ਐਂ ਹੋ ਜਾਂਦਾ ਵੀ ਮੱਥਾ ਜਿਹਾ ਕੀ ਮਾਰਾਂਗੇ, ਚੱਲ ਸੁੱਕ ਪੱਕਾ ਜਿਹਾ ਹੋ ਜਾਣ ਤੇ ਫਿਰ ਪੋਚਾ ਲਾਵਾਂਗੇ। ਇਹ ਧੋਤਾ ਸੀਗਾ ਮੈਂ ਅਗਲਾ ਫਰਸ਼, ਇਹ ਤਾਂ ਅੱਗੇ ਵੀ ਰੋਜ਼ ਧੋਨੇ ਆ। ਇਸ ਤੋਂ ਬਾਅਦ ਧੋਤਾ ਸੀਗਾ ਮੈਂ ਬਾਥਰੂਮ ਫਲੱਸ, ਸਾਰਾ ਕੁਛ। ਬਸ ਇੱਥੇ ਮੇਰਾ ਕੰਮ ਨਿਬੜ ਗਿਆ ਸੀਗਾ। ਇਹ ਬਾਲਟੀਆਂ ਨਾਲ ਮੈਂ ਪਾਣੀ ਪਾ ਕੇ ਮਸ ਕੱਪੜੇ ਧੋਣ ਵਾਲੀ ਮਸ਼ੀਨ ਦੇ ਪਿਛਲੇ ਪਾਸੇ ਮਾਰਿਆ ਸੀ ਪਾਣੀ, ਉੱਧਰ ਪੈਪ ਜਾਂਦੀ ਨਹੀਂ, ਛੋਟੀ ਸੀਗੀ, ਤਾਂ ਕਰਕੇ ਬਾਲਟੀਆਂ ਭਰੀਆਂ ਮੈਂ ਵਿੱਚ ਦੀ ਤਿੰਨ ਚਾਰ, ਉੱਧਰੋਂ ਕੱਢ ਕੇ ਲਈ ਬਾਲਟੀਆਂ ਮਾਰ ਕੇ। ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮੇਰੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਦੋਂ ਕੋਈ ਕਮੈਂਟ ਕਰਦੇ ਹੋ ਤੁਸੀਂ ਵੀਡੀਓ ਦੇਖ ਕੇ ਤਾਂ ਹੌਸਲਾ ਵੱਧਦਾ ਗਾ ਵੀ ਚੱਲ ਆਪਣੀ ਵੀਡੀਓ ਵਧੀਆ ਲੱਗੀ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਧੰਨਵਾਦ ਜੀ।